ਮੇਰੇ ਉਹਨਾਂ ਦੇ ਘਰੇ ਜੀ ਜਿਵੇਂ ਗਵਾਂਡ ਆਈ ਉਹ ਮੀ ਜਾਂਦੀ ਰਹਿੰਦੀ ਸੀ ਜੀ ਤੇ ਉਸ ਤੋਂ ਬਾਅਦ ਇਹ ਮੈਨੂੰ ਕੋ ਕੁਝ ਕੁਝ ਦੇ ਦਿੰਦੇ ਸੀ ਤੇ ਕੋ ਕੁਝ ਉਹ ਫਿਰ ਬਾਅਦ ਵਿੱਚ ਇਹ ਮੈਨੂੰ ਪਤਾ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ ਇਹ ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ ਉਹਨ ਮੇਰੇ ਬਹੁਤ ਗੰਦੀਆਂ ਫੋਟੋਆਂ ਵੀ ਖਿੱਚ ਲੀਆਂ ਤੇ ਉਹ ਵਾਇਰਲ ਹੋ ਗਈਆਂ ਸੀ ਹੁਣ ਡਿਲੀਟ ਹੋਣ ਡਿਲੀਟ ਕਰਤੀਆਂ ਜੀ ਸਾਰਿਆਂ ਨੇ ਜੀ ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਮ ਕਿਦਰ ਠੰਡੇ ਚ ਦੇਤਾ ਜੀ ਕੁਛ ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਸ ਤੋਂ ਬਾਅਦ ਜੀ ਵਾਇਰਲ ਕਰ ਤੇਰੇ ਮਾਂ ਨੂੰ ਤੇਰੇ ਡੈਡੀ ਨੂੰ ਐ ਕਰਾਂਗੇ ਕੁੜੀ ਨੂੰ ਜੀ ਡਰਾਬੇ ਮਾਰਦੇ ਰਹੇ ਜੀ ਬਹੁਤ ਜ਼ਿਆਦੇ ਤੱਕੇ ਬਹੁਤ ਦਿੱਤੇ ਜੀ ਫਿਰ ਜਿੱਤਨੇ ਚਾਰ ਦਿਨ ਹੋ ਗਏ ਉਸ ਤੋਂ ਬਾਅਦ ਜੀ ਸਾਡੇ ਕੰਦ ਟੱਪ ਗਏ ਬਾਹਰ ਸਤੋਂ ਖੜੇ ਨਹੀਂ ਗਏ ਜੀ ਕੰਦ ਟਾਪੇ ਹੋ ਨੰਗੇ ਜੀ ਸਾਡੇ ਮਹਾਲੇ ਦੇ ਨੇ ਜੀ ਉਹ ਦੇਖੇ ਨੇ ਜਿੰਦਾ ਸਾਡਾ ਤੋੜਿਆ ਪਿਆ ਤੀ ਜੀ ਤੇ ਹੀ ਹੁਣ ਉਹਨੂੰ ਸਜ਼ਾ ਮੇਰੇ ਲਈ ਚਾਹੀਦੀ ਤਿੰਨਾਂ ਨੂੰ ਮਿਲਣੀ ਚਾਹੀਦੀ ਤਿੰਨ ਮੁੰਡੇ ਨੇ ਜੀ ਦੋ ਬੰਦੇ ਨੂੰ ਕੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ ਦੋ ਬੰਦੇ ਗੱਡੀ 'ਚ ਸਿੱਟ ਲੈਂਦੇ ਸੀ ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ ਰੇਪ ਕਰਕੇ ਜੀ ਉਸ ਤੋਂ ਬਾਅਦ ਇਹਨਾਂ ਨੂੰ ਧਮਕੀਆਂ ਡਰਾਉਂਦਾ ਸੀ ਵੀ ਤੇਰੇ ਮਾਂ-ਬਾਪ ਨੂੰ ਜੇ ਐਂ ਕਰੇਂਗੀ ਤੂੰ ਦੱਸਾਂਗੇ ਤੇਰੀਆਂ ਫੋਟੋਆਂ ਵਾਇਰਲ ਕਰਾਂਗੇ ਸਾਰਾ ਕੁਝ ਵੀ ਨਹੀਂ ਤੇਰੇ ਮਾਪੇ ਪਰੋਂ ਮਾਰਾਂਗੇ ਨਹੀਂ ਤੇਰੀ ਭੈਣ ਨੂੰ ਉਹ ਕਰਾਂਗੇ ਤੇ ਐਂ ਕਰਕੇ ਜੀ ਡਰਾ ਕੇ ਕੁੜੀ ਨੂੰ ਜੀ ਕਹਿੰਦੇ ਤੇ ਵੀ ਅਸੀਂ ਤੀ ਪੂਰਾ ਗੰਦ ਪਾਵਾਂਗੇ ਜੀ ਪਿੰਡ ਦੇ ਵਿੱਚ ਵੀ ਤੇਰਾ ਪਤਾ ਲੱਗੂਗਾ ਵੀ ਤੂੰ ਨਹੀਂ ਸਾਡੇ ਨਾਲ ਹੋਰ ਚੱਲ ਕਿਧਰੇ ਬਲੈਕਮੇਲ ਦਾ ਸਿਸਟਮ ਵੀ ਤੀ ਇਹਨਾਂ ਦਾ ਐਂ ਨਹੀਂ ਪਤਾ ਵੇਚਣ ਦਾ ਸਿਸਟਮ ਵੀ ਜੀ ਚੱਟਾ-ਛੱਟਾ ਪੀਣ ਵਾਲੇ ਬੰਦੇ ਵੀ ਨਹੀਂ ਜੀ ਇਹ ਕਿੱਲਾ ਬੰਦਾ ਕਿੰਨੀ ਉਮਰ ਹੈ ਤੇ ਕਿਹੜੀ ਕਲਾਚ ਪੜਦੇ ਹੋ ਕੀ ਹੋਇਆ ਕਿਹਨੇ ਕੀਤਾ ਕਿੰਨਾ ਚਿਰ ਕਰਦੇ ਨੇ ਮੇਰਾ ਹੀ ਬਾਲੀਆਂ ਪਿੰਡਾ ਹੀ ਮੇਰੀ 14.5 ਸਾਲ ਦੀ ਉਮਰ ਆ ਗਈ ਤੇ ਮੈਂ 10ਵੀਂ ਕਲਾਸ ਚ ਪੜ੍ਹਦੀ ਆ ਜੀ ਉਹ ਮੁੰਡੇ ਮੈਨੂੰ ਧਮਕਾਉਂਦੇ ਡਰਾਉਂਦੇ ਰਹੇ ਜੀ ਜਿਹੜਾ ਮੁੰਡਾ ਮੀਜ਼ ਵੀ ਜਿਨ੍ਹਾਂ ਦੇ ਘਰੇ ਉਹ ਜੀ ਰਹਿੰਦਾ ਸੀਗਾ ਮੈਂ ਉਹਨਾਂ ਦੇ ਘਰੇ ਜਿਵੇਂ ਗਵਾਂਡ ਆਈ ਉਹ ਵੀ ਜਾਂਦੀ ਰਹਿੰਦੀ ਸੀ ਜੀ ਤੇ ਉਸ ਤੋਂ ਬਾਅਦ ਇਹ ਮੈਨੂੰ ਕੋ ਕੁਝ ਕੁਝ ਦੇ ਦਿੰਦੇ ਸੀ ਤੇ ਕੋ ਕੁਝ ਉਹ ਫਿਰ ਬਾਅਦ ਵਿੱਚ ਇਹ ਮੈਨੂੰ ਪਤਾ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ ਤੇ ਉਹਨੇ ਮੇਰੇ ਬਹੁਤ ਗੰਦੀਆਂ ਫੋਟੋਆਂ ਵੀ ਖਿੱਚ ਲਈਆਂ ਤੇ ਉਹ ਵਾਇਰਲ ਹੋ ਗਈਆਂ ਸੀ ਹੁਣ ਡਲੀਟ ਹੋਣ ਡਲੀਟ ਕਰਤੀਆਂ ਜੀ ਸਾਰਿਆਂ ਨੇ ਜੀ ਤੇ ਹੁਣ ਉਹਨੂੰ ਸਜ਼ਾ ਮਿਲਣੀ ਚਾਹੀਦੀ ਤੇ ਇਹਨਾਂ ਨੂੰ ਮਿਲਣੀ ਚਾਹੀਦੀ ਤਿੰਨ ਮੁੰਡੇ ਨੇ ਜੀ ਕਿੱਥੋਂ ਕਿੱਥੋਂ ਦੇ ਨੇ ਦੋ ਬਾਲੀਆਂ ਨੇ ਨੇ ਇੱਕ ਮਾਨਸਾ ਦਾ ਜੀ ਇਹ ਧਮਕਾ ਵੀ ਹਾਂਜੀ ਕਹਿੰਦੇਰੇ ਵੀ ਘਰਦਿਆਂ ਨੂੰ ਮਾਰਾਂਗੇ ਵੀ ਨਹੀਂ ਸਾਡੇ ਨਾਲ ਚੱਲੇ ਜੀ ਕਿਹੜਾ ਪਿੰਡ ਆ ਜੀ ਤੇ ਕੁੜੀ ਕਿੰਨੇ ਤੇ ਸਾਲ ਦੀ ਹੈ ਤੇ ਕੀ ਗੱਲ ਬਾਤ ਹੋਈ ਹੈ ਕੁੜੀ ਹੈਗੀ ਆ ਜੀ ਮੇਰੀ 13.5 ਸਾਲਾਂ ਦੀ ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਮ ਕਿਦਰ ਠੰਡੇ ਚ ਦੇਤਾ ਜੀ ਕੁਛ ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਸ ਤੋਂ ਬਾਅਦ ਜੀ ਵਾਇਰਲ ਕਰਕੇ ਤੇਰੇ ਮਾਂ ਨੂੰ ਤੇਰੇ ਡੈਡੀ ਨੂੰ ਐ ਕਰਾਂਗੇ ਕੁੜੀ ਨੂੰ ਜੀ ਡਰਾਬੇ ਮਾਰਦੇ ਰਹੇ ਜੀ ਬਹੁਤ ਜਿਆਦਾ ਦਬਕੇ ਬਹੁਤ ਦਿੱਤੇ ਜੀ ਫਿਰ ਜੀ ਤਿੰਨ ਚਾਰ ਦਿਨ ਹੋ ਗਏ ਉਸ ਤੋਂ ਬਾਅਦ ਜੀ ਸਾਡੇ ਕੰਦ ਟੱਪ ਗਏ ਪਰ ਸਾਤੋਂ ਫੜੇ ਨਹੀਂ ਗਏ ਹੈਗੇ ਜੀ ਕੰਦ ਟੱਪੇ ਉਹ ਨੰਗੇ ਜੀ ਸਲੇ ਮਹੱਲੇ ਦੇ ਆਣੇ ਜੀ ਉਹ ਦੇਖੇ ਨੇ ਜਿੰਦਾ ਸਾਡਾ ਤੋੜਿਆ ਪਿਆ ਤੀ ਜੀ ਕੀ ਕੀਤਾ ਕੁੜੀ ਨਾਲ ਕੀ ਗੱਲ ਬੈਠਾ ਕੁੜੀ ਨਾਲ ਉਹਦੇ ਨਹੀਂ ਜੀ ਕੁਛ ਕੀਤਾ ਉਹ ਤੋਂ ਪਹਿਲਾਂ ਉਹਨਾਂ ਨੇ ਕੁੜੀ ਨੂੰ ਵੀ ਨਹੀਂ ਪਤਾ ਜੀ ਉਹਨਾਂ ਨੇ ਕੀ ਕਰਿਆ ਕੀ ਨਹੀਂ ਕਰਿਆ ਕੁੜੀ ਦੀਆਂ ਫੋਟਾਂ ਬਹੁਤ ਗੰਦੀਆਂ ਜਾਂਦੀਆਂ ਉਹਨਾਂ ਨੇ ਵਾਇਰਲ ਕਰਤੀਆਂ ਜੀ ਹੂੰ ਤੁਹਾਨੂੰ ਕੀ ਕਦੋਂ ਪਤਾ ਲੱਗਾ ਧੰਨਵਾਦ ਜੀ ਸਾਨੂੰ ਤਾਂ ਜੀ ਜਦੋਂ ਸਾਡੇ ਅੰਦਰ ਆਟੇ ਕੁੜੀ ਨੂੰ ਬਹੁਤ ਜ਼ਿਆਦਾ ਡਰਬਾ ਤੋਂ ਡਰਬੇ ਬਿਮਾਰੀ ਗਈ ਤੇ ਮਾਣੋਂ ਤੇ ਡੈਡੀ ਨੂੰ ਆਏ ਕਰਾਂਗੇ ਜੀ ਸਾਡੇ ਫੋਨ ਤੇ ਜੀ ਉਹਨਾਂ ਨੇ ਚੈਟ ਚ ਲਿਖ ਕੇ ਭੇਜਤਾ ਜੀ ਪਰ ਜਿੱਦੇ ਸਾਡੇ ਅੰਦਰ ਆਏ ਬਣੇ ਨੇ ਕੁੜੀ ਨੂੰ ਕਹਿੰਦੇ ਤੂੰ ਸਾਨੂੰ ਮਿਲਣ ਆਉਂਦੀ ਆ ਕੁੜੀ ਕਹਿੰਦੀ ਮੈਂ ਨਹੀਂ ਆਉਂਦੀ ਮਿਲਣਾ ਮਿਲਣਾਉਂਦੀ ਹੈਗੀ ਕੁੜੀ ਫਿਰ ਗਈ ਨਹੀਂ ਹੈਗੀ ਆਪ ਜ਼ਬਰਦਸਤੀ ਨਾਲ ਜੀ ਸਾਡੇ ਅੰਦਰ ਆ ਟੱਪ ਪਰ ਕੀ ਕੁੜੀ ਨਾਲ ਕੋਈ ਦੁਸ਼ਕਰ ਨਹੀਂ ਆਉਂ ਨਹੀਂ ਕਰ ਰਿਆ ਨਹੀਂ ਗਿਆ ਹੈਗਾ ਜੀ ਉਦਦੇ ਨਹੀਂ ਕੋਈ ਕਰਿਆ ਕੁੜੀ ਸਾਡੇ ਲਵੇ ਪਈ ਤੇ ਜੀ ਨਹੀਂ ਪਹਿਲਾਂ ਕੀਤਾ ਗਿਆ ਪਹਿਲਾਂ ਕੀਤਾ ਗਿਆ ਜੀ ਇਹਨੂੰ ਕੁਝ ਪਤਾ ਨਹੀਂ ਜੀ ਹੈਗਾ ਜੀ ਗੁੰਮ ਹੋ ਕੇ ਕੁੜੀ ਸਾਡੇ ਘਰੇ ਆ ਕੇ ਡਿੱਗੀ ਫੇਰ ਕੀ ਮੰਗ ਕਰਦੇ ਹੋ ਜੀ ਹੁਣ ਅਸੀਂ ਕਹਿੰਦੇ ਆ ਵੀ ਉਹ ਮੁੰਡੇ ਨੂੰ ਜੀ ਸਜ਼ਾ ਹੋਣੀ ਚਾਹੀਦੀ ਹੈ ਜੀ ਉਸਦੇ ਮੁੰਡੇ ਤੇ ਕਿੰਨੇ ਨੇ ਇੱਕ ਦਾ ਜੀ ਪਿੰਡਾ ਮੁੰਡਾ ਹੈਗਾ ਜੀ ਸਾਡੇ ਪਿੰਡ ਦਾ ਉਹਨਾਂ ਦੇ ਘਰੇ ਜ਼ਬਰਦਸਤੀ ਉਹ ਮੁੰਡਾ ਰਹਿੰਦਾ ਸੀ ਜੀ ਉਹਨਾਂ ਨੇ ਕਰੇ ਜੀ ਕਬੂਤਰ ਰੱਖੇ ਉਹਨੇ ਕਹਿੰਦੇ ਇਹ ਤਾਂ ਕਬੂਤਰਾਂ ਦਾ ਮਾਰਾ ਆਉਂਦਾ ਜੀ ਫਿਰ ਉਸ ਤੋਂ ਬਾਅਦ ਜੀ ਜਦੋਂ ਸਾਨੂੰ ਪਤਾ ਲੱਗਿਆ ਸਾਨੂੰ ਪਹਿਲਾਂ ਕੋਈ ਪਤਾ ਨਹੀਂ ਸੀ ਵੀ ਉਹੀ ਮੁੰਡਾ ਜਦੋਂ ਸਾਡੇ ਬੀਹੀ ਘਵਾੜ੍ਹਦੇ ਨੇ ਜੀ ਉਹ ਦੇਖ ਲਿਆ ਸਾਨੂੰ ਪਤਾ ਲੱਗ ਗਿਆ ਵੀ ਇਹੀ ਮੁੰਡਾ ਫਿਰ ਉਹ ਸਾਡੇ ਅਸੀਂ ਨਹੀਂ ਬੀਹੀ ਦੇ ਅਸੀਂ ਕਿਸੇ ਦੇ ਘਰੋਂ ਜੀ ਉਹ ਚਕਾਤਾ ਬੁਲਸ ਨੂੰ ਜੀ ਉਸ ਤੋਂ ਬਾਅਦ ਜੀ ਫਿਰ ਜੀ ਅਸੀਂ ਹਸਪਤਾਲ 'ਚ ਪਹੁੰਚ ਗਏ ਜੀ ਡਾਕਟਰ ਨੂੰ ਮਿਲਣਾ ਹੋਇਆ ਹਾਂਜੀ ਹੋਇਆ ਮੈਡੀਕਲ ਜੀ ਗੁੜੀ ਔਰ ਕਿ ਹੋਰ ਵੀ ਉਸ ਨਾਲ ਮੁੰਡੇ ਨੂੰ ਗਈ ਹੈ ਕਿੰਨੇ ਜਾਣੇ ਨੇ ਮੁੰਡੇ ਤਿੰਨ ਮੁੰਡੇ ਨੇ ਜੀ ਉਂ ਜਿਹੜਾ ਜ਼ਬਰਦਸਤੀ ਕਰਦਾ ਕੁੜੀ ਨਾਲ ਉਹ ਕੱਲਾ ਮੁੰਡਾ ਜੀ ਕਿਹੜਾ ਪਿੰਡ ਬਾਲੀਆਂ ਦੇ ਰਹਿਣ ਵਾਲੇ ਆ ਜੀ ਕੀ ਗੱਲ ਬਾਤ ਹੋਈ ਆ ਕੁੜੀ ਛੋਟੀ ਕਿੰਨੇ ਸਾਲ ਦੀ ਆ ਤੁਸੀਂ ਕੀ ਕੰਮ ਕਰਦੇ ਹੋ ਕੀ ਗੱਲ ਬਾਤ ਅਸੀਂ ਦਿਹਾੜੀ ਕਰਦੇ ਆ ਜੀ ਮਜ਼ਦੂਰੀ ਜੀ ਕੁੜੀ ਮੇਰੀ ਹੈਗੀ ਜੀ 14 ਸਾਲਾਂ ਦੀ ਜੀ ਦੋ ਬੰਦੇ ਨੂੰ ਤਿੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ ਦੋ ਬੰਦੇ ਗੱਡੀ 'ਚ ਸਿੱਟ ਲੈਂਦੇ ਸੀ ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ ਰੇਪ ਕਰਕੇ ਜੀ ਉਸ ਤੋਂ ਬਾਅਦ ਇਹਨਾਂ ਨੂੰ ਧਮਕੀਆਂ ਡਰਾਉਂਦਾ ਸੀ ਵੀ ਤੇਰੇ ਮਾਪੇ ਨੂੰ ਜੇ ਐਂ ਕਰੇਂਗੀ ਤੂੰ ਦੱਸਾਂਗੇ ਤੇਰੀਆਂ ਫੋਟੋਆਂ ਵਾਇਰਲ ਕਰਾਂਗੇ ਸਾਰਾ ਕੁਝ ਵੀ ਨਹੀਂ ਤੇਰੇ ਮਾਪੇ ਨੂੰ ਮਾਰਾਂਗੇ ਲੈ ਤੇਰੀ ਭੈਣ ਨੂੰ ਉਹ ਕਰਾਂਗੇ ਤੇ ਐਂ ਕਰਕੇ ਜੀ ਡਰਾ ਕੇ ਕੁੜੀ ਨੂੰ ਜੀ ਕਹਿੰਦੇ ਤੇ ਵੀ ਅਸੀਂ ਤੈਨੂੰ ਪੂਰਾ ਗੰਦ ਪਾਵਾਂਗੇ ਇਸ ਪਿੰਡ ਦੇ ਵਿੱਚ ਵੀ ਤੇਰਾ ਪਤਾ ਲੱਗੂਗਾ ਵੀ ਤੂੰ ਨਹੀਂ ਸਾਡੇ ਨਾਲ ਹੋਰ ਚੱਲ ਕਿਧਰੇ ਬਲੈਕਮੇਲ ਦਾ ਸਿਸਟਮ ਵੀ ਸੀ ਇਹਨਾਂ ਦਾ ਐ ਨਹੀਂ ਪਤਾ ਵੇਚਣ ਦਾ ਸਿਸਟਮ ਵੀ ਸੀ ਚਟਾ-ਚਟਾ ਪ ਪੁਲਿਸ ਕੀ ਗੱਲ ਹੈ ਪੁਲਿਸ ਕਹਿ ਰਹੀ ਆਈ ਬਈ ਆਪਦੇ ਬਣਦੀ ਕਾਰਵਾਈ ਕਰੋ ਸਾਡੇ ਵੱਲੋਂ ਬਿਆਨ ਲਿਖਿਆ ਗਿਆ ਜੀ ਤੇਜ ਜੇ ਪਤਾ ਲੱਗੇ ਕੋਈ ਜੋ ਮੁੰਡਾ ਕਿਸੇ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਦਾ ਮੁੰਡਾ ਜੀ ਕਹਿੰਦਾ ਮੈਨੂੰ ਵੀ ਮੈਂ ਜੇਲਾਂ ਵੀ ਕੱਟੀਆਂ ਹੋਈਆਂ ਨੇ ਕੋਸ ਮਰਜ਼ੀ ਕਰ ਲੋ ਮੇਰਾ ਮੈਂ ਵੀ ਪਹਿਲਾਂ ਵੀ ਛੋਟਾ ਆ ਮੈਂ ਪੈਸ ਦੇ ਜ਼ੋਰ ਤੇ ਫੇਰ ਵੀ ਛੁੱਟ ਸਕਦਾ ਹਾਂ ਜੀ ਇਹ ਮਾਨਸਾ ਦਾ ਰਹਿਣ ਵਾਲਾ ਜੀ ਕੋਈ ਸਾਨੂੰ ਪੱਕਾ ਟਿਕਾਣਾ ਇਹਦਾ ਮਾਨਸਾ ਦੇ ਲਵੀ ਆ ਪਿੰਡ ਪੁੰਡ ਕੋਈ ਦੱਸ ਦਿੰਨੇ ਜੀ ਕਦੇ ਕਹਿ ਦਿੰਦੇ ਨੇ ਸਰਸੇ ਲਵੀ ਆ ਕਦੇ ਕਹਿੰਦੇ ਨੇ ਮਾਨਸਾ ਲਵਿਆ ਜੀ ਇੱਥੇ ਇੱਥੇ ਦੀ ਬੋਲ ਰਹੇ ਨੇ ਜੀ ਸਾਨੂੰ ਪੱਕਾ ਜੇ ਸਬੂਤ ਨਹੀਂ ਅਸੀਂ ਉਦੋਂ ਦੇ ਭੱਜੇ ਫਿਰਦਿਆਂ ਕੁੜੀ ਨੂੰ ਚੱਕੀ ਜੀ ਇਹ ਉਹ ਰਿਪੋਰਟ ਆ ਜਿਹਦੇ ਪਾਲੀਆਂ ਤੋਂ ਪੰਜਾਬ ਦਾ ਮਾਮਲਾ ਸਾਹਮਣੇ ਆਇਆ ਨਾ ਬਾਕੀ ਪੱਛੀ ਨਾਲ ਹਮਲਤ ਕਰਨ ਹੋਏ ਅੱਤੇ ਹੁਣ ਤੱਕ ਕੀ ਕਰ ਰਹੀ ਸੀ ਇਹ ਇਹੋ ਚੀਜ਼ ਜੀ ਜਿਹੜਾ ਹੈਗਾ ਲੜਕੀ ਦੇ ਪੇਰੈਂਟਸ ਦੀ ਹਾਜ਼ਰੀ ਦੇ ਵਿੱਚ ਉਹਦੇ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਹੈ ਉਹ ਉਹਦੇ ਵਿੱਚ ਕਰ ਦਿੱਤੀ ਗਈ ਹੈ ਤੇ ਉਸ ਤੋਂ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਜਾਂ ਕੋਈ ਹੋਰ ਨਵੀਂ ਨਵੇਂ ਕੋਈ ਫੈਕਟ ਸਾਹਮਣੇ ਆਣਗੇ ਤਾਂ ਉਹ ਉਹਦੇ ਵਿੱਚ ਜੋ ਕਿ ਧਾਰਾ ਦਾ ਵਾਅਦਾ ਹੋਊਗਾ ਉਹ ਵੀ ਕਰ ਦਿੱਤਾ ਜਾਊਗਾ